ਮਾਨ ਸਰਕਾਰ ਅਤੇ ਪੰਜਾਬ ਪੁਲਿਸ ਦੀਆਂ ਨਿਰੰਤਰ ਕਾਰਵਾਈਆਂ ਗੁਆਂਢੀ ਸੂਬਿਆਂ ਦੇ ਵਿੱਚ ਬੈਠੇ ਤਸਕਰਾਂ ਦੇ ਲਈ ਵੀ ਚੇਤਾਵਨੀ ਬਣ ਗਈ ਹੈ। ਉਹਨਾਂ ਦੇ ਕਾਲੇ ਕਾਰੋਬਾਰ ਤੇ ਨਾਪਾਕ ਮਨਸੂਬੇ ਹੁਣ ਪੰਜਾਬ ਦੇ ਵਿੱਚ ਸਫਲ ਨਹੀਂ ਹੋਣਗੇ। ਤਾਂ ਮਾਨਸਾ ਪੁਲਿਸ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕੀਤੀ ਵਿਸ਼ੇਸ਼ ਨਾਕਾਬੰਦੀ ਦੌਰਾਨ ਐਸਐਸਪੀ ਮਾਨਸਾ ਭਾਗੀਰਥ ਸਿੰਘ ਮੀਨਾ ਦੇ ਵੱਲੋਂ ਬੁਢਲਾਡਾ ਦੇ ਨਾਲ ਲੱਗਦੇ ਹਰਿਆਣਾ ਸਰਹੱਦ ਪਿੰਡ ਲੱਖੀਵਾਲ ਵਿਖੇ ਅੰਤਰਰਾਜੀ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਹੈ।
ਸਾਹਿਬ ਔਰ ਡੀਜੀਪੀ ਸਾਹਿਬ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਮਾਰਚ ਸੇ ਜੋ ਸਾਡੀ ਜੰਗ ਜਾਰੀ ਹੈਗੀ, ਉਸੇ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਆਪਰੇਸ਼ਨ ਸੀਲ 13 ਕੰਡਕਟ ਕਰਵਾ ਰਹੇ ਹੈਗੇ। ਜਿਤਨੇ ਵੀ ਸਾਡੇ ਜੋ ਹਰਿਆਣਾ ਦੇ ਬਾਰਡਰ ਨਾਕੇ ਹੈਗੇ, ਸਾਡਾ ਸਿਰਸਾ ਔਰ ਫਤਿਹਾਬਾਦ ਸੇ ਸਾਡੀ ਬਾਉਂਡਰੀ ਸ਼ੇਅਰ ਕਰਦਾ ਹੈਗੇ। ਟੋਟਲ 8 ਨਾਕੇ ਅਸੀਂ ਲਗਾਏ ਹੈਗੇ, ਜਿਹਦੇ ਵਿੱਚ ਅਸੀਂ ਅਰਾਊਂਡ 125 ਪੁਲਿਸ ਪਰਸਨਲ ਡਿਪਲੋਏ ਕੀਤੇ ਹੈਗੇ। ਸਾਡੀ ਜਦੋਂ ਸੇ ਇਹ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਚੱਲੀ ਸੀ, ਉਦੋਂ ਤੋਂ ਲੈ ਕੇ ਹੁਣ ਤੱਕ 275 FIR under NDPS ਔਰ BNS ਕੇ ਤਹਿਤ ਰਜਿਸਟਰ ਕੀਤੀ ਜਾ ਚੁੱਕੀ ਹੈਗੀ ਔਰ ਇਹਦੇ ਵਿੱਚ ਟੋਟਲ ਅਸੀਂ 419 ਮੁਲਜ਼ਮਾਂ ਨੂੰ ਫੜ ਕੇ ਔਰ ਜੇਲ੍ਹ ਦੇ ਅੰਦਰ ਭੇਜੇ ਜਾ ਚੁੱਕੇ ਹੈਗੇ। तो ਸਾਡੀ ਇਹ ਜੰਗ ਹੈਗੀ ਜੋ ਯੁੱਧ ਨਸ਼ਿਆਂ ਦੇ ਖਿਲਾਫ ਕੰਟੀਨਿਊਸ ਜਾਰੀ ਰਹਿਣੀ ਹੈਗੀ। तो आज ये 7 से और 12 बजे तक ऑपरेशन सील 13 सिरसा और फतेहाबाद डिस्ट्रिक्ट के साथ जॉइंटली ਤੁਸੀਂ ਦੇਖ ਰਹੇ ਹੋ, ਇੱਥੇ ਹਰਿਆਣਾ ਪੁਲਿਸ ਕੇ ਮੁਲਾਜ਼ਮ ਵੀ ਸਾਥ ਹੀ ਸਾਡੇ ਚੈਕਿੰਗ ਕਰਵਾ ਰਹੇ ਹੈਗੇ, ਤਾਂ ਕਿ ਜੋ ਕ੍ਰਿਮੀਨਲਸ ਹੈਗੇ ਉਹਨਾਂ ਦੇ ਇੱਕ ਮਤਲਬ ਮੱਤ ਪਾਈ ਜਾ ਸਕੇ।
ਸਰ, ਮਾਨਸਾ ਜ਼ਿਲ੍ਹੇ ਦੇ ਵਿੱਚ ਕੋਈ ਅੱਜ ਤੱਕ ਵੱਡੀ ਖੇਪ ਫੜੀ ਹੋਵੇ ਨਸ਼ਿਆਂ ਦੀ, ਤੁਸੀਂ ਇੰਨਾ ਚਿਰ ਹੋ ਗਿਆ ਚੱਲਦੇ ਨੂੰ?
ਅਭੀ ਰੀਸੈਂਟਲੀ ਅਸੀਂ ਅਰਾਊਂਡ 10,000 ਇੰਟੌਕਸੀਕੈਂਟ ਟੈਬਲੇਟ ਕੀ ਇੱਕ ਜੋ ਫਾਰਮਾਸਿਊਟੀਕਲ ਡਰੱਗਸ की ਕਾਫੀ ਵੱਡੀ ਖੇਪ ਫੜੀ ਹੈਗੀ। ਹੁਣ ਤੱਕ ਅਸੀਂ 2.25 ਕਿਲੋ ਕੇ ਆਸ-ਪਾਸ ਹੈਰੋਇਨ ਔਰ 47,000 ਕੇ ਆਸ-ਪਾਸ ਇੰਟੌਕਸੀਕੈਂਟ ਟੈਬਲੇਟ ਔਰ ਸਿਗਨੇਚਰ ਕੈਪਸੂਲ ਕੀ ਰਿਕਵਰੀ ਡਿਊਰਿੰਗ ਇਸ ਮੁਹਿੰਮ ਅਸੀਂ ਕਰ ਚੁੱਕੇ ਹਾਂ।
ਇੱਕ ਸਰ, ਨਸ਼ਿਆਂ ਦਾ ਆਪਾਂ ਚਲਾ ਰਹੇ, ਇੱਕ ਚੋਰੀਆਂ ਦਾ ਬਹੁਤ ਵੱਡਾ ਮਸਲਾ ਹੋ ਰਿਹਾ। ਅੱਜ ਵੀ ਪਿੰਡ ਦਾਤੇਵਾਲ ਦੇ ਵਿੱਚ ਕਿਸਾਨਾਂ ਦੇ ਮੋਟਰਾਂ ਉੱਤੋਂ 12 ਤੋਂ 15 ਮੋਟਰਾਂ ਦੇ ਉੱਤੋਂ ਤਾਰਾਂ ਵੱਢੀਆਂ ਗਈਆਂ ਨੇ। ਉਹ ਉੱਥੇ ਅੱਗ ਲਗਾ ਕੇ ਕੋਠੇ 'ਚ ਆਰਾਮ ਨਾਲ ਉਹਨਾਂ ਨੇ ਹੁੱਲੜਬਾਜੀ।